ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਸ੍ਰੀ Bala ji ਮੰਦਿਰ ਦੇ, ਤੇ ਆਪਾਂ Bala ji ਮੰਦਿਰ ਦੇ ਤੁਹਾਨੂੰ ਪੂਰੇ ਦਰਸ਼ਨ ਕਰਾਂਗੇ, ਕਿੱਥੇ ਮੰਦਿਰ ਆ ਤੇ ਆਪਾਂ ਕਦੋਂ ਗਏ ਸੀ, ਤੇ Bala ji ਦੀ ਕਿੰਨੀ ਸ਼ਕਤੀ ਹੈ ਤੇ ਕਿੰਨੀ ਮਹਿਮਾ, ਕਿੱਥੋਂ ਕਿੱਥੋਂ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ, ਉਹ ਆਪਾਂ ਤੁਹਾਨੂੰ ਸਾਰਾ ਬਿਲਕੁਲ ਡਿਟੇਲ ਦੇ ਵਿੱਚ ਦੱਸਾਂਗੇ। ਤੇ ਆਓ, ਇਹ Bala ji ਦੀਆਂ ਤਸਵੀਰਾਂ ਨੇ ਮੰਦਿਰ ਦੀਆਂ ਅੰਦਰ ਦੀਆਂ, ਆਪਾਂ ਇਹ ਵੀ ਤੁਹਾਨੂੰ ਕਲੀਅਰ ਦਿਖਾਵਾਂਗੇ ਤੇ ਦੱਸਾਂਗੇ ਵੀ ਤੇ ਕੀ ਗੱਲਬਾਤ ਸੀ ਉੱਥੇ ਸਾਰੀ, ਤੇ ਕਿੱਦਾਂ ਕਿੱਦਾਂ Bala ji ਦਾ ਮੰਦਿਰ ਬਣਿਆ ਤੇ ਕਿਵੇਂ ਬਣਿਆ ਤੇ ਕੌਣ ਉਹਨਾਂ ਦੀ ਪੂਜਾ ਕਰ ਰਹੇ ਨੇ। ਤੇ ਆਪਾਂ ਨਾਲ ਹੀ ਰਸਤੇ ਦੇ ਵਿੱਚ ਕੈਮਲ ਰਾਈਡਿੰਗ ਸੀ, ਉੱਥੇ ਰੁਕੇ ਤੇ ਉੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕੈਮਲ ਰਾਈਡਿੰਗ ਲੋਕ ਕਿਵੇਂ ਕਰਦੇ ਤੇ ਉਸ ਰਸਤੇ ਦੇ ਉੱਤੇ, ਰੋਡ ਦੇ ਉੱਤੇ ਕਿੱਥੇ ਪੈਂਦੀ ਹੈ ਇਹ, ਤੇ ਆਪਾਂ ਤੁਹਾਨੂੰ ਕੰਪਲੀਟ ਦੇ ਵਿੱਚ ਦਰਸ਼ਨ ਕਰਾਵਾਂਗੇ ਤੇ ਦੱਸਾਂਗੇ ਵੀ। ਆਪਾਂ ਦਸੰਬਰ ਮਹੀਨੇ ਦੇ ਵਿੱਚ ਗਏ ਸੀ, ਫਸਟ ਦਸੰਬਰ ਪਹਿਲਾ ਹਫਤੇ ਨੂੰ। ਵੈਸੇ ਪ੍ਰਮਾਤਮਾ ਦਾ ਸਬੱਬੀ ਮੇਲ ਬਣ ਗਿਆ ਤੇ ਆਪਾਂ ਚਲੇ ਗਏ। ਤੇ ਆਪਾਂ Punjab ਤੋਂ Haryana, Haryana ਤੋਂ ਅੱਗੇ ਇੱਥੋਂ ਆਪਾਂ ਹਰਿਆਣੇ ਦੇ ਵਿੱਚ ਐਂਟਰੀ ਕਰ ਲਈ Punjab ਤੋਂ। ਤੁਸੀਂ ਦੇਖ ਰਹੇ ਹੋ Haryana ਦੇ ਰੋਡ ਕਿੱਦਾਂ ਸਜਾਏ ਹੋਏ ਨੇ, ਫੁੱਲ ਫਲ ਲੱਗੇ ਹੋਏ ਨੇ। ਤੇ ਆਪਾਂ ਨਾਲ ਹੀ ਸ਼ੇਅਰ ਕਰਦੇ ਹਾਂ ਤੇ ਕਿੱਦਾਂ ਕਿੱਦਾਂ ਹੋਇਆ ਇਹ ਸਾਰੀ ਗੱਲਬਾਤ। ਇਹ ਹੈ ਜੀ ਸਾਨੂੰ ਪਿਆ ਸੀ ਪਹਿਲਾ ਟੋਲ ਪਲਾਜ਼ਾ। ਟੋਟਲ ਟੋਲ ਪਲਾਜ਼ੇ ਪੈਂਦੇ ਨੇ ਸੱਤ। ਜੇ ਆਪਾਂ ਜਾਖਲ ਕਣੀ ਦੀ ਹੋ ਕੇ ਜਾਵਾਂਗੇ ਤਾਂ ਆਪਾਂ ਨੂੰ ਟੋਟਲ ਸੱਤ ਟੋਲ ਪਲਾਜ਼ੇ ਪੈਣਗੇ ਨਰਵਾਣਾ ਹੋ ਕੇ। ਤੇ ਜੇ ਆਪਾਂ ਇੱਧਰ ਅੰਦਰ ਦੀ ਜਾਵਾਂਗੇ ਢਹਾਣੇ ਵਾਲੀ ਸਾਈਡ ਦੀ, ਤਾਂ ਆਪਾਂ ਨੂੰ ਛੇ ਟੋਲ ਪਲਾਜ਼ੇ ਪੈਣਗੇ। ਤੇ ਇਹ ਸਬੱਬ ਕਿੱਦਾਂ ਬਣਿਆ? ਦੋ ਸਾਲ ਪਹਿਲਾਂ ਆਪਾਂ Bala ji ਨੂੰ ਇੱਛਾ ਕਰੀ ਸੀ ਜਾਣ ਦੀ, ਮੰਦਰ ਦੇਖਣ ਦੀ, ਤੇ ਵੀ ਜਥੇ ਦੇ ਨਾਲ ਚੱਲਾਂਗੇ ਤੇ ਆਪਾਂ Bala ji ਦੇ ਦਰਸ਼ਨ ਕਰਕੇ ਆਵਾਂਗੇ। ਤੇ ਜਦੋਂ ਉਹ ਸਬੱਬ ਨਾ ਬਣਿਆ Bala ji ਦੇ ਮੰਦਰ ਤੇ ਜਾਣ ਦਾ, ਤੇ ਆਪਾਂ ਫਿਰ ਕੀ ਕੀਤਾ, Bala ji ਦੀ ਫੋਟੋ ਦੇ ਸਾਹਮਣੇ ਜਾ ਕੇ ਆਪਾਂ ਬੇਨਤੀ ਕੀਤੀ ਕਿ Bala ji, ਜੋ ਤੁਹਾਡੀ ਇੱਛਾ ਹੈਗੀ ਉਹ ਪੂਰੀ ਹੋਊਗੀ, ਤੇ ਜਦੋਂ ਤੁਸੀਂ ਸਾਨੂੰ ਬੁਲਾਵੋਗੇ ਤੇ ਅਸੀਂ ਉਦੋਂ ਹੀ ਆਵਾਂਗੇ, ਨਾ ਕਿ ਅਸੀਂ ਆਪਦੀ ਮਰਜ਼ੀ ਨਾਲ।
ਅਤੇ ਉਸ ਤੋਂ ਬਾਅਦ ਟਾਈਮ ਲੰਘਦਾ ਗਿਆ ਅਤੇ ਚੱਲਦਾ ਗਿਆ ਅਤੇ ਹੁਣ ਪਹੁੰਚ ਗਏ ਸੀ ਆਪਾਂ Haryana Rajsthan ਬਾਰਡਰ 'ਤੇ। Haryana Rajsthan ਬਾਰਡਰ 'ਤੇ ਇਹ ਬੈਰੀਅਰ ਲੱਗੇ ਹੋਏ ਨੇ। ਆਪਾਂ Rajsthan ਦੇ ਵਿੱਚ ਐਂਟਰੀ ਕੀਤੀ ਅਤੇ ਉਸ ਟਾਈਮ ਦੇ ਬਾਰਡਰ ਦੇ ਸੀਨ ਆ। ਉਸ ਤੋਂ ਬਾਅਦ ਕੀ ਹੋਇਆ, ਆਪਣੀ ਗੱਲ ਵਿਚਾਲੇ ਸੀ ਅਤੇ ਆਪਾਂ Bala ji ਨੂੰ ਕਿਹਾ ਸੀ, ਦੋ ਸਾਲਾਂ ਬਾਅਦ, ਪੂਰੇ ਦੋ ਸਾਲਾਂ ਬਾਅਦ Bala ji ਨੇ ਆਪਣਾ ਚਿੱਠੀ ਚੱਕ ਲਈ ਸੀ ਕਿ ਆਓ ਜੀ, ਤੁਹਾਡਾ ਨੰਬਰ ਆ ਗਿਆ ਅਤੇ ਤੁਸੀਂ ਆ ਕੇ ਦਰਸ਼ਨ ਕਰੋ। ਆਪਾਂ ਵੈਸੇ ਹੀ ਬੈਠੇ ਸੀ ਘਰ ਦੇ ਵਿੱਚ ਅਤੇ ਆਪਾਂ ਨੂੰ ਫੋਨ ਆਇਆ ਕਿ ਤੁਸੀਂ Bala ji ਦੇ ਮੰਦਰ ਦਰਸ਼ਨ ਕਰਨ ਜਾਣਾ Salasar, ਅਤੇ ਆਪਾਂ ਹਾਂ ਕਰਤੀ। ਆਪਾਂ ਮੌਕਾ ਨਿਕਲਣ ਨਹੀਂ ਦਿੱਤਾ ਅਤੇ ਆਪਾਂ ਸੋਚਿਆ ਪਰਮਾਤਮਾ ਖੁਦ ਬੁਲਾ ਰਿਹਾ, ਅਤੇ ਆਪਾਂ Haryana Rajsthan ਬਾਰਡਰ 'ਤੇ ਖਾਣਾ ਖਾਧਾ ਅਤੇ ਉਸ ਤੋਂ ਅੱਗੇ ਚਲੇ ਗਏ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ Rajsthan ਦੀਆਂ। Rajsthan ਦੇ ਵਿੱਚ ਦੇਖੋ ਕਿਸ ਤਰ੍ਹਾਂ ਟਿੱਬੇ ਟਿੱਬੇ ਪਏ ਨੇ। ਇੱਥੇ ਦੋ ਹੀ ਫਸਲਾਂ ਹੁੰਦੀਆਂ ਨੇ, ਸਿਆਲਾਂ ਦੀਆਂ ਦੋ ਫਸਲਾਂ, ਇੱਕ ਛੋਲੇ ਅਤੇ ਦੂਸਰੇ ਸਰ੍ਹੋਂ, ਅਤੇ ਗਰਮੀਆਂ ਦੀ ਹੈ ਉਹੀ ਬਾਜਰਾ, ਦੇਸੀ ਬਾਜਰਾ ਹੁੰਦਾ ਹੈਗਾ। ਕੋਈ ਪਾਣੀ ਦਾ ਸਾਧਨ ਨਹੀਂ, ਸਿਰਫ ਕੀ ਹੈ ਫੁਹਾਰਿਆਂ ਦੇ ਨਾਲ ਪਾਣੀ ਲੱਗਦਾ। Punjab ਇਸ ਦੇ ਬਦਲੇ ਅੱਸੀ ਗੁਣਾ ਚੰਗਾ ਗਾ। ਕੋਈ Punjab ਦੇ ਵਿੱਚ ਟਿੱਬੇ ਨਹੀਂ ਜਿੱਥੇ ਪਾਣੀ ਫੁਹਾਰਿਆਂ ਦੇ ਨਾਲ ਲੱਗਦਾ ਹੋਵੇ। ਬਿਲਕੁਲ ਪੱਧਰੀਆਂ ਜ਼ਮੀਨਾਂ ਨੇ Punjab ਦੇ ਵਿੱਚ, ਤਾਂ ਵੀ ਲੋਕ ਆਪਣੀਆਂ ਜ਼ਮੀਨਾਂ ਨੂੰ ਛੱਡ ਛੱਡ ਦੂਸਰੇ ਸਟੇਟਾਂ ਦੇ ਵਿੱਚ ਜਾ ਰਹੇ ਨੇ ਅਤੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੇ ਨੇ। ਤੁਸੀਂ ਹਰਿਆਣੇ ਵਾਲਿਆਂ ਨੂੰ ਅਤੇ Rajsthan ਵਾਲਿਆਂ ਨੂੰ ਪੁੱਛ ਕੇ ਦੇਖੋ ਅਤੇ ਇਹਨਾਂ ਦਾ ਜਨਜੀਵਨ ਕਿਸ ਤਰ੍ਹਾਂ ਦਾ। ਇਹਨਾਂ ਦੇ ਕੋਲ ਤਾਂ ਵਿਚਾਰਿਆਂ ਕੋਲ ਤੂੜੀ ਵੀ ਨਹੀਂ ਪਸ਼ੂਆਂ ਨੂੰ ਪਾਉਣ ਨੂੰ। ਇਹ ਦੇਖੋ ਟਰਾਲੀਆਂ ਦੀਆਂ ਟਰਾਲੀਆਂ ਭਰ ਭਰ Rajsthan ਵੱਲ ਜਾ ਰਹੀਆਂ ਬੀਕਾਨੇਰ। ਇਹ ਬੀਕਾਨੇਰ ਵਾਲਾ ਰੋਡ ਆ, ਐਨ ਚੁਰਾਨਵੇਂ ਐਨ ਚੁਰਾਨਵੇਂ ਰੋਡ ਹੈ ਇਹ। ਤੁਸੀਂ ਦੇਖ ਰਹੇ ਹੋ ਦੋਨੇ ਸਾਈਡਾਂ 'ਤੇ ਕੋਈ ਹਰੇਵਾਈ ਨਹੀਂ ਹੈ, ਕੁਛ ਨਹੀਂ ਹੈ। ਜਿਸ ਤਰ੍ਹਾਂ Punjab ਦੇ ਵਿੱਚ ਹਰੇਵਾਈ ਭਰੀ ਹੋਈ ਹੈ, ਕਣਕਾਂ ਬੀਜੀਆਂ ਹੋਈਆਂ ਨੇ। ਇਹਨਾਂ ਨੂੰ ਵਿਚਾਰਿਆਂ ਨੂੰ ਕਣਕਾਂ ਵੀ, Rajsthan ਦੇ ਲੋਕਾਂ ਨੂੰ ਕਣਕਾਂ ਵੀ ਮੁੱਲ ਲੈਣੀਆਂ ਪੈਂਦੀਆਂ ਨੇ। ਕਣਕਾਂ, ਤੂੜੀ ਸਭ ਕੁਛ ਮੁੱਲ ਲੈਣਾ ਪੈਂਦਾ। ਸਿਰਫ ਇਹਨਾਂ ਕੋਲੇ ਗੁਜ਼ਾਰੇ ਲਈ ਛੋਲੇ ਅਤੇ ਸਰ੍ਹਵਾਂ ਹੁੰਦੀਆਂ ਨੇ, ਜੋ ਵੀ ਵਪਾਰੀ ਆਪਣੀ ਮਰਜ਼ੀ ਦੇ ਨਾਲ ਖਰੀਦਦੇ ਆ ਅਤੇ ਬਾਅਦ ਵਿੱਚ ਉਹੀ ਡੇਢ ਸੌ ਰੁਪਏ ਕਿੱਲੋ ਵੇਚਦੇ ਨੇ। ਇਹਨਾਂ ਤੋਂ ਲੈਂਦੇ ਨੇ ਅੱਸੀ ਨੱਬੇ ਰੁਪਏ ਕਿੱਲੋ। ਕੋਈ ਐਮ ਆਰ ਪੀ ਨਹੀਂ ਹੈਗੀ, ਮਰਜ਼ੀ ਦੇ ਨਾਲ ਖਰੀਦੀ ਜਾਂਦੀ ਹੈ ਅਤੇ ਮਰਜ਼ੀ ਦੇ ਨਾਲ ਵੇਚੀ ਜਾਂਦੀ ਹੈ।
ਇੱਥੇ ਪਿਆ ਸੀ ਤਨਵੀਰ।
ਇਹ ਤੁਸੀਂ ਪੂਰਾ Rajsthan ਦਾ ਸੀਨ ਦੇਖ ਰਹੇ ਹੋ। ਦੇਖੋ, ਟਰਾਲੀਆਂ ਭਰ ਭਰ ਕੇ ਜਾ ਰਹੀਆਂ ਨੇ Rajsthan ਵੱਲ ਤੂੜੀ ਦੀਆਂ ਬੀਕਾਨੇਰ ਕਨੀ। ਤੇ ਰੋਡਾਂ ਵਾਲੇ ਇਹਨਾਂ ਨੇ ਸੰਦ ਕੱਢੇ ਪਏ ਨੇ Rajsthan ਸਰਕਾਰ ਨੇ। Punjab ਦੇ ਮੁਕਾਬਲੇ Rajsthan ਕੁਛ ਵੀ ਨਹੀਂ, ਏਰੀਆ ਬਹੁਤ ਜ਼ਿਆਦਾ ਵੱਡਾ Rajsthan ਦਾ। ਜਿੱਥੋਂ ਆਪਾਂ ਧੂਰੀ ਤੋਂ ਚੱਲੇ ਸੀ ਅਤੇ ਉੱਥੇ ਤੱਕ Salasar ਜਾਣ ਤੱਕ ਦਾ ਰਸਤਾ ਹੈਗਾ ਤਿੰਨ ਸੌ ਸੱਤਰ ਕਿਲੋਮੀਟਰ, ਤਕਰੀਬਨ ਚਾਰ ਸੌ ਦੇ ਲਗਭਗ ਪੈ ਜਾਂਦਾ। ਛੇ ਤਕਰੀਬਨ ਛੇ ਛੇ ਸਾਢੇ ਛੇ ਘੰਟਿਆਂ ਦਾ ਰਸਤਾ ਹੈਗਾ, ਜੇਕਰ ਆਰਾਮ ਦੇ ਨਾਲ ਜਾਂਦੇ ਹਾਂ। ਰਫਤਾਰ ਦੇ ਵਿੱਚ ਤਾਂ ਤੁਸੀਂ ਜਾ ਹੀ ਸਕਦੇ ਹੋ ਪੰਜ ਘੰਟਿਆਂ ਦੇ ਵਿੱਚ, ਪੰਜ ਘੱਟੋ ਘੱਟ ਪੰਜ ਘੰਟੇ ਲੱਗਦੇ ਨੇ। ਅਸੀਂ ਸਵੇਰੇ ਚੱਲੇ ਸੀ, ਅਸੀਂ ਆਰਾਮ ਦੇ ਨਾਲ ਸ਼ਾਮ ਨੂੰ ਪਹੁੰਚ ਗਏ ਸੀ, ਕਿਉਂਕਿ ਸਾਨੂੰ ਤਾਂ ਛੇ ਸੱਤ ਘੰਟੇ ਲੱਗ ਗਏ ਸੀ, ਹੌਲੀ ਹੌਲੀ ਗਏ ਸੀ। ਇਹ ਤੁਸੀਂ ਦੇਖ ਰਹੇ ਹੋ Rajsthan ਦੇ ਟਿੱਬੇ, ਸਿਰਫ ਇੱਥੇ ਕਾਲੇ ਛੋਲੇ ਅਤੇ ਸਰ੍ਹੋਂ ਹੋ ਰਹੀ ਹੈ। ਇਹ ਸਭ ਟਰਾਲੀਆਂ ਭਰ ਭਰ ਬੀਕਾਨੇਰ ਵੱਲ ਜਾ ਰਹੀਆਂ, ਜਿੱਥੇ ਤੂੜੀ ਦਾ ਕੋਈ ਪ੍ਰਬੰਧ ਨਹੀਂ। ਅੱਗੇ ਬਹੁਤ ਵੱਡੇ ਵੱਡੇ ਟਿੱਬੇ ਨੇ। ਆਪਾਂ ਜ਼ਿਆਦਾ ਵੀਡੀਓ Rajsthan ਦੀ ਸ਼ੂਟ ਕੀਤੀ ਹੈ, Rajsthan ਦੇ ਰੋਡ ਅਤੇ Rajsthan ਦੇ ਟਿੱਬੇ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਅਤੇ ਦੇਖੋ Rajsthan ਦੇ ਵਿੱਚ ਕੀ ਹੈ। ਆਪਾਂ Punjab ਦੇ ਲੋਕ ਬਹੁਤ ਵਧੀਆ, ਆਮ ਸਟੇਟਾਂ ਨਾਲੋਂ ਬਹੁਤ ਵਧੀਆ ਲੋਕ ਆ ਅਤੇ ਰਹਿਣੀ ਬਹਿਣੀ ਸਭ ਕੁਛ ਬਹੁਤ ਵਧੀਆ। ਜੇਕਰ ਤੁਸੀਂ ਦੇਖਣਾ ਹੋਵੇ ਕਿ ਅਸੀਂ ਕਿਸ ਤਰ੍ਹਾਂ ਰਹਿ ਰਹੇ ਹਾਂ, ਤਾਂ ਆਪਣੀ ਸਟੇਟ ਤੋਂ ਬਾਹਰ ਨਿਕਲ ਕੇ ਦੇਖੋ, ਤਾਂ ਹੀ ਤੁਹਾਨੂੰ ਪਤਾ ਲੱਗੂਗਾ ਕਿ ਆਪਣੀ ਰਹਿਣੀ ਬਹਿਣੀ ਕਿੰਨੀ ਵਧੀਆ ਅਤੇ ਆਪਾਂ ਕਿਸ ਤਰ੍ਹਾਂ ਰਹਿ ਰਹੇ ਹਾਂ ਅਤੇ ਬਾਹਰ ਦੇ ਲੋਕਾਂ ਦਾ ਕੀ ਹਾਲ ਹੈ। Punjab ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਮ ਆ, ਤਾਂ ਵੀ ਲੋਕ ਪਾਣੀ ਦੀ ਦੁਰਵਰਤੋਂ ਕਰ ਰਹੇ ਨੇ। ਉਸ ਤੋਂ ਬਾਅਦ ਆਪਾਂ ਪਹੁੰਚੇ ਜਿੱਥੇ ਕੈਮਲ ਰਾਈਡਿੰਗ ਹੁੰਦੀ ਆ।
ਅਤੇ ਆਪਾਂ ਵੀ ਉੱਪਰ ਗਏ, ਉੱਪਰ ਜਾ ਕੇ ਦੇਖਿਆ, ਉੱਪਰ ਨੀਚੇ ਪੂਰੇ ਗੇੜੇ ਦਿੱਤੇ ਅਤੇ ਆਪਾਂ ਦੇਖਿਆ। ਇੱਥੇ ਇਹਨਾਂ ਲੋਕਾਂ ਦਾ ਸਿਰਫ ਇੱਕ ਹੀ ਜਗ੍ਹਾ 'ਤੇ ਪਲੇਸ ਦੇਖਿਆ ਸੀ, ਇੱਥੇ ਕੈਮਲ ਰਾਈਡਿੰਗ ਹੁੰਦੀ ਹੈ। ਇਹ ਲੋਕਾਂ ਦਾ ਇਹੀ ਰੁਜ਼ਗਾਰ ਦਾ ਛੋਟੇ ਛੋਟੇ ਸਾਧਨ ਨੇ, ਹੋਰ ਕੋਈ ਰੁਜ਼ਗਾਰ ਨਹੀਂ, ਕੋਈ ਫੈਕਟਰੀ ਨਹੀਂ ਇਸ ਰੋਡ 'ਤੇ। ਅਸੀਂ ਸਾਢੇ ਤਿੰਨ ਸੌ ਕਿਲੋਮੀਟਰ ਚੱਲ ਚੁੱਕੇ ਸੀ ਅਤੇ ਇੱਥੇ ਕੋਈ ਵੀ ਫੈਕਟਰੀ ਨਹੀਂ ਦਿਸੀ। ਜਿਸ ਤਰ੍ਹਾਂ Punjab ਦੇ ਵਿੱਚ ਰੁਜ਼ਗਾਰ ਦੇ ਹਰ ਪੰਜ ਕਿਲੋਮੀਟਰ 'ਤੇ ਰੁਜ਼ਗਾਰ ਦੇ ਸਾਧਨ ਨੇ, ਇਹਨਾਂ ਲੋਕਾਂ ਵਾਸਤੇ ਇਹੀ ਬਹੁਤ ਵੱਡਾ ਰੁਜ਼ਗਾਰ ਹੈ। ਇੱਥੇ ਗਰਮੀਆਂ 'ਚ ਤਾਂ ਕੋਈ ਨਹੀਂ ਪਹੁੰਚਦਾ, ਆਹੀ ਦੋ ਮਹੀਨੇ ਨਵੰਬਰ, ਦਸੰਬਰ ਅਤੇ ਜਨਵਰੀ, ਫਰਵਰੀ, ਮਾਰਚ ਤੱਕ ਚੱਲਦਾ ਪ੍ਰੋਗਰਾਮ, ਉਸ ਤੋਂ ਬਾਅਦ ਇਹ ਬੰਦ ਹੋ ਜਾਂਦਾ। ਸਿਰਫ ਇਹ ਤਾਂ ਇਹੀ ਮੰਗ ਕਰਦੇ ਨੇ ਕਿ ਟੂਰਿਸਟ ਵੱਧ ਤੋਂ ਵੱਧ ਆਉਣ ਅਤੇ ਸਾਡੀ ਆਮਦਨ ਦਾ ਸਾਧਨ ਬਣਨ। ਸ਼ਾਮ ਨੂੰ ਇੱਥੇ ਇੱਕ ਮੇਲੇ ਦੀ ਤਰ੍ਹਾਂ ਮਾਹੌਲ ਬਣ ਜਾਂਦਾ। ਠੰਡ ਦੇ ਵਿੱਚ ਤਾਂ ਰੇਤਾ ਬਹੁਤ ਠੰਡਾ ਹੋ ਜਾਂਦਾ ਅਤੇ ਗਰਮੀ ਦੇ ਵਿੱਚ ਇੱਕ ਲੱਖ ਇਸ ਦਾ ਟੈਂਪਰੇਚਰ ਵੱਧ ਜਾਂਦਾ। ਤੁਸੀਂ ਦੇਖ ਰਹੇ ਹੋ ਊਠਾਂ ਨੂੰ ਕਿਸ ਤਰ੍ਹਾਂ ਸ਼ਿੰਗਾਰਿਆ ਗਿਆ ਅਤੇ ਉਹਨਾਂ 'ਤੇ ਲੋਕਾਂ ਦੀਆਂ ਸਵਾਰੀਆਂ ਕਰਵਾ ਰਹੇ ਨੇ। ਆਪਣੇ ਲੋਕ ਵੀ ਕਮਾਲ ਦੇ ਲੋਕ ਨੇ। ਜਦੋਂ ਵੱਡੇ ਵੱਡੇ ਮੋਲਾਂ 'ਚ ਜਾਂਦੇ ਨੇ, ਪੂੰਜੀਪਤੀ ਲੋਕਾਂ ਦੀਆਂ ਫਰਮਾਂ 'ਤੇ ਜਾਂਦੇ ਨੇ, ਤਾਂ ਉੱਥੇ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਘੱਟ ਵੱਧ ਨਹੀਂ ਕਰਦੇ। ਪਰ ਜਦੋਂ ਗਰੀਬ ਦੇ ਕਿਸੇ ਕਾਰੋਬਾਰ 'ਤੇ ਜਾਂਦੇ ਨੇ ਤਾਂ ਉੱਥੇ ਕਹਿੰਦੇ ਨੇ ਬਹੁਤ ਜ਼ਿਆਦਾ ਰੁਪਈਏ ਲੈ ਰਿਹਾ ਤੂੰ। ਉਸਨੇ ਤਾਂ ਉਹੀ ਕਮਾਉਣਾ ਹੁੰਦਾ ਅਤੇ ਉਹੀ ਖਾਣਾ ਹੁੰਦਾ, ਅਤੇ ਆਮ ਲੋਕਾਂ ਦੇ ਨਾਲ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ। ਇਹਨਾਂ ਵਿਚਾਰਿਆਂ ਕੋਲੇ ਕਿਹੜਾ ਕੋਈ ਹੋਰ ਸਾਧਨ ਨੇ ਕਮਾਈ ਦੇ।
ਅਲਮਾਰੀ ਚੋਂ ਮੈਨੂੰ ਤੇਰਾ ਪਰਸ ਕੱਢ ਕੇ ਲਿਆ ਕੇ ਦੇ, ਛੋਟੇ
ਇਹ ਤਾਂ ਸੁੱਖ ਮੰਗਦੇ ਨੇ ਕਿ ਟੂਰਿਸਟ ਆਉਣ ਅਤੇ ਤਾਂ ਸਾਡਾ ਰੁਜ਼ਗਾਰ ਚੱਲੂਗਾ। ਟੂਰਿਸਟਾਂ ਦੀ ਵੱਧ ਤੋਂ ਵੱਧ ਇਹ ਮੰਗ ਕਰਦੇ ਨੇ ਕਿ ਉਸ ਧਰਤੀ 'ਤੇ ਆਉਣ। ਅਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਦੀਆਂ ਰੋਡ ਨੇ ਅਤੇ ਕਿਸ ਤਰ੍ਹਾਂ ਦੀਆਂ ਜ਼ਮੀਨਾਂ ਨੇ।
ਤੇਰੇ ਪਰਸ ਛੋਟੇ ਹੋ ਗਏ, ਕੁੱਤੀਆਂ ਦੇ ਕੰਮ ਆ ਜਾਣਗੇ।
ਰੋਡਾਂ ਤਾਂ ਬਹੁਤ ਵਧੀਆ ਬਣਾ ਰਹੀਆਂ ਨੇ ਸਰਕਾਰਾਂ, ਪਰ ਇਹਨਾਂ ਦੇ ਵਾਸਤੇ ਕੋਈ ਕਾਰਖਾਨੇ ਨਹੀਂ ਲਗਾ ਰਹੀਆਂ। Rajsthan ਦੇ ਵਿੱਚ ਕਾਰਖਾਨੇ ਲੱਗੇ ਹੋਣ ਤਾਂ ਇਹਨਾਂ ਨੂੰ ਵੀ ਰੁਜ਼ਗਾਰ ਮਿਲ ਜੂਗਾ।
ਹੁਣ ਤੇਜ
ਕਿਸੇ ਚੰਗੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ ਕਾਰਖਾਨੇ ਹੋ ਸਕਦੇ ਨੇ, ਪਰ ਜਿਹੜੇ ਇਹ ਰੋਡ 'ਤੇ ਅਸੀਂ ਜਾ ਰਹੇ ਸੀ ਉੱਥੇ ਕੋਈ ਕਾਰਖਾਨਾ ਨਹੀਂ ਲੱਗਿਆ ਹੋਇਆ ਸੀ।
ਸਿਰਫ ਰੋਡਾਂ ਦਾ ਹੀ ਕੰਮ ਚੱਲ ਰਿਹਾ ਸੀ, ਬਾਕੀ ਕੋਈ ਕੰਮ ਨਹੀਂ ਚੱਲ ਰਿਹਾ ਸੀ ਕਿਸੇ ਸਾਈਡ 'ਤੇ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਜਾਂ ਤਾਂ ਛੋਟੇ ਛੋਟੇ ਪਿੰਡ ਸੀ ਅਤੇ ਜਾਂ ਰੋਡ ਹੀ ਬਣਾਉਣ ਵਾਲੇ ਲੋਕ ਫਿਰਦੇ ਸੀ। ਬਾਕੀ ਇੱਥੇ ਦੇ ਦਰੱਖਤ ਵੀ ਕਰੀਰ ਹੀ ਨੇ, ਜਿਸ ਤਰ੍ਹਾਂ ਬੇਰੀਆਂ ਦੇ ਬਾਗ ਲੱਗੇ ਹੁੰਦੇ ਨੇ, ਇਸ ਤਰ੍ਹਾਂ ਜ਼ਮੀਨ 'ਤੇ ਕਰੀਰ ਹੀ ਕਰੀਰ ਖੜ੍ਹੇ ਨੇ। ਦੇਖ ਰਹੇ ਹੋ ਤੁਸੀਂ Rajsthan ਦੇ ਟਿੱਬੇ। ਪਾਣੀ ਦੀ ਬਰਬਾਦੀ ਨਾ ਕਰਿਆ ਕਰੋ। Punjab ਦੇ ਲੋਕਾਂ ਨੂੰ ਸਾਡੀ ਇਹੀ ਅਪੀਲ ਆ ਕਿ ਜੇਕਰ Punjab ਦੇ ਲੋਕ ਪਾਣੀ ਦੀ ਬਰਬਾਦੀ ਨਾ ਕਰਨੋਂ ਹਟੇ ਤਾਂ ਇੱਕ ਦਿਨ Punjab ਵੀ Rajsthan ਬਣ ਜਾਣਾ। Punjab ਦੇ ਵਿੱਚ ਤਾਂ ਪਹਿਲੇ ਹੀ ਗੰਦਲਾ ਪਾਣੀ ਬਹੁਤ ਜ਼ਿਆਦਾ ਫੈਕਟਰੀਆਂ ਨੇ ਕੀਤਾ ਹੋਇਆ ਅਤੇ ਉੱਤੋਂ ਆਪਾਂ ਪਾਣੀ ਦੀ ਬਰਬਾਦੀ ਕਰ ਰਹੇ ਹਾਂ। ਜੇਕਰ ਇਹ ਬਰਬਾਦੀ ਪਾਣੀ ਦੀ ਨਾ ਰੋਕੀ ਗਈ ਤਾਂ ਇੱਕ ਦਿਨ Punjab ਵੀ Rajsthan ਬਣ ਜਾਣਾ। ਤੁਸੀਂ ਦੇਖ ਲਓ, ਇਹ Rajsthan ਬਣ ਜਾਣਾ। ਇੱਥੇ ਪਾਣੀ ਨਹੀਂ ਮਿਲਿਆ ਕਰਨਾ ਪੀਣ ਨੂੰ। ਜੋ ਜ਼ਮੀਨ ਦੇ ਵਿੱਚੋਂ ਪਾਣੀ ਕੱਢਿਆ ਕਰਾਂਗੇ, ਉਹ ਪੂਰਾ ਜ਼ਹਿਰ ਹੋਇਆ ਕਰੂਗੀ। ਹੌਲੀ ਹੌਲੀ ਪੂਰਾ Punjab ਦਾ ਪਾਣੀ ਖਤਮ ਹੋ ਜਾਣਾ, ਜਿਸ ਤਰ੍ਹਾਂ ਜ਼ਮੀਨ ਦੇ ਵਿੱਚੋਂ ਪਾਣੀ ਦੀ ਵਰਤੋਂ ਕੀਤੀ ਜਾ ਰਹੀ ਹੈ ਕੱਢ ਕੱਢ ਕੇ। ਉੱਤੋਂ ਨਹਿਰਾਂ, ਸੂਏ ਸਭ ਪੱਕੇ ਹੋ ਰਹੇ ਨੇ।
ਵੀਰ ਵਾਲੀ ਦਵਾਈ ਹੋ ਗਈ ਆ?
ਆਪਾਂ ਪਹੁੰਚ ਗਏ ਸੀ Salasar ਮੰਦਰ ਧਾਮ 'ਤੇ ਅਤੇ ਉਸ ਤੋਂ ਬਾਅਦ ਆਪਾਂ ਮੱਥਾ ਟੇਕਣ ਲਈ ਚਲੇ ਗਏ। ਇਹ ਉਹ ਸਥਾਨ ਦੀ Salasar ਦੀਆਂ ਗਲੀਆਂ ਨੇ ਜਿਹੜਾ ਰਸਤਾ ਮੰਦਰ ਵੱਲ ਜਾ ਰਿਹਾ। ਆਪਣੀ ਗੱਡੀ ਰੋਕੀ ਸੀ ਧਰਮਸ਼ਾਲਾ ਦੇ ਵਿੱਚ, ਸੰਗਰੂਰ ਵਾਲਿਆਂ ਦੀ ਧਰਮਸ਼ਾਲਾ, ਉੱਥੇ ਰੋਕੀ ਸੀ। ਉਸ ਤੋਂ ਬਾਅਦ ਆਪਾਂ ਗੱਡੀ ਰੋਕਣ ਤੋਂ ਬਾਅਦ ਆਪਾਂ ਮੰਦਰ ਵੱਲ ਪੈਦਲ ਚਾਲੇ ਪਾ ਦਿੱਤੇ। ਇਹ ਤੁਸੀਂ ਧਰਮਸ਼ਾਲਾ ਦੇਖ ਰਹੇ ਹੋ, ਜਿਸ ਤਰ੍ਹਾਂ ਫਾਈਵ ਸਟਾਰ ਹੋਟਲ ਹੁੰਦੇ ਨੇ, ਇਸ ਤਰ੍ਹਾਂ ਦੀ ਧਰਮਸ਼ਾਲਾ ਬਣੀਆਂ ਹੋਈਆਂ ਨੇ। ਇਹ ਮੰਦਰ ਦੇ ਨਜ਼ਦੀਕ ਦਾ ਦ੍ਰਿਸ਼ ਹੈ।
ਦੋ ਘੰਟੇ
ਦੇਖੋ ਕਿਸ ਤਰ੍ਹਾਂ ਬਾਜ਼ਾਰ ਸਜੇ ਹੋਏ ਨੇ ਮੰਦਰ ਨੂੰ ਜਾਂਦੇ ਟਾਈਮ ਗਲੀਆਂ ਦੇ ਵਿੱਚ। ਜਦੋਂ ਅਸੀਂ ਪਹੁੰਚੇ ਸੀ ਤਾਂ ਸ਼ਾਮ ਦੀ ਆਰਤੀ ਦਾ ਟਾਈਮ ਹੋ ਗਿਆ ਸੀ ਅਤੇ ਆਰਤੀ ਚੱਲ ਰਹੀ ਸੀ।
ਕਿੰਨੀ ਕੁ ਵਾਟ ਰਹਿੰਦੀ ਆ ਹੁਣ?
ਇਹ ਤੁਸੀਂ ਸ੍ਰੀ ਬਾਲਾ ਜੀ ਮੰਦਿਰ ਦੇ ਆਸ-ਪਾਸ ਦੇ ਏਰੀਏ ਦੇ ਗਲੀਆਂ ਦੀ ਐਡਰੈਸ ਦੇਖ ਰਹੇ ਹੋ। ਬਿਲਕੁਲ ਨਜ਼ਦੀਕ ਹੈ Bala ji ਮੰਦਿਰ। ਆਮ ਲੋਕ ਸਰਾਵਾਂ ਦੇ ਵਿੱਚ ਜੋ Punjab, Haryana, ਚੰਡੀਗੜ੍ਹ ਆਦਿ ਸਟੇਟਾਂ ਤੋਂ ਲੋਕ ਆਉਂਦੇ ਨੇ, ਉਹ ਇਹਨਾਂ ਸਰਾਵਾਂ 'ਚ ਰੁਕਦੇ ਅਤੇ ਇਸੇ ਰਸਤੇ ਦੇ ਉੱਤੋਂ ਦੀ ਜਾਂਦੇ ਨੇ। ਅਤੇ ਇਹਨਾਂ ਲੋਕਾਂ ਨੇ ਉੱਥੇ ਜਿੱਦਾਂ ਆਪਣੇ ਮੇਲਿਆਂ ਦੇ ਵਿੱਚ ਸਜਿਆ ਹੁੰਦਾ ਬਾਜ਼ਾਰ, ਇਸ ਤਰ੍ਹਾਂ ਸਜਾਇਆ ਹੋਇਆ। ਘਰਾਂ ਦਾ ਸਮਾਨ, Bala ji ਦੀਆਂ ਮੂਰਤੀਆਂ, ਹੋਰ ਐਰਾ ਵਗੈਰਾ ਬਹੁਤ ਸਮਾਨ, ਝੰਡੇ ਵਗੈਰਾ Bala ji ਦੇ।
ਕੋਟ ਕੂਟ ਪਾ ਕੇ ਨਿਕਲਿਆ ਕਰ। ਕਿੰਨੀ ਕੁ ਵਾਟ ਰਹਿੰਦੀ ਹੈ ਹਲੇ?
ਇਹ Rajsthan ਦੇ ਵਿੱਚ ਸਥਾਨ ਸਥਿਤ ਹੈ Salasar, ਜੋ ਕਿ ਧੂਰੀ ਤੋਂ ਤਿੰਨ ਸੌ ਅੱਸੀ ਕਿਲੋਮੀਟਰ ਦੂਰ ਹੈ। ਤਕਰੀਬਨ ਛੇ ਘੰਟੇ ਪਲੱਸ ਦਾ ਰਸਤਾ ਹੈਗਾ। ਆਪਾਂ ਪਹੁੰਚ ਗਏ ਸੀ ਬਿਲਕੁਲ ਮੰਦਰ ਦੇ ਨਜ਼ਦੀਕ।
ਮੈਂ ਕੌਣ ਹੋ
ਇਹ ਪੂਰਾ ਸ਼ਹਿਰ ਦੇ ਮੰਦਰ ਦੇ ਆਲੇ ਦੁਆਲੇ ਦਾ ਦ੍ਰਿਸ਼ ਹੈ। ਉਹ ਸਾਹਮਣੇ ਆਪਾਂ ਜਾਵਾਂਗੇ।
ਪਤਾ ਹੀ ਨਹੀਂ ਲੱਗਿਆ ਕਦੋਂ ਦਾ।
ਆਪਾਂ ਗਏ ਸੀ ਮੰਦਰ ਦੇ ਅੰਦਰ ਤਿੰਨ ਨੰਬਰ ਗੇਟ ਥਾਈਂ ਤੀ।
ਫਿਰ ਕੈ ਵਜੇ ਉੱਠਿਆ?
ਟੋਟਲ ਤਕਰੀਬਨ ਸੁਣਿਆ ਹੈ ਕਿ ਮੰਦਰ ਦੇ ਚਾਰ ਨੰਬ ਚਾਰ ਗੇਟ ਨੇ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਅਤੇ ਚਾਰ ਨੰਬਰ। ਆਪਾਂ ਉਹ ਵੀ ਗੇਟ ਦਿਖਾਵਾਂਗੇ ਤੁਹਾਨੂੰ। ਇਹ ਆਪਾਂ ਮੰਦਰ ਦੇ ਏਰੀਏ ਦੇ ਵਿੱਚ ਪਰਿਕਰਮਾ 'ਚ ਆ ਗਏ ਅਤੇ ਆਪਾਂ ਉਸ ਤੋਂ ਬਾਅਦ ਜੁੱਤੀਆਂ ਕਰਾਈਆਂ ਜਮ੍ਹਾਂ ਅਤੇ ਫਿਰ ਟੇਕਿਆ ਮੱਥਾ ਧੂਣੇ 'ਤੇ, ਸ੍ਰੀ ਬਾਲਾ ਜੀ ਦੇ ਧੂਣੇ 'ਤੇ ਮੱਥਾ ਟੇਕਿਆ। ਅਤੇ ਉਸ ਤੋਂ ਬਾਅਦ ਇਹ ਹੈ Bala ji ਦਾ ਧੂਣਾ। ਇਹ ਪੂਰਾ ਧੂਣੇ ਦੇ ਆਲੇ ਦੁਆਲੇ ਦੇ ਸਥਾਨ ਹੈ ਜੋ ਕਿ ਬਹੁਤ ਪੁਰਾਣਾ ਦਿਖਾਈ ਦੇ ਰਿਹਾ।
ਕਾਫੀ ਠੰਡਾ ਵੀ।
ਇਹ Bala ji ਦਾ ਧੂਣਾ ਬਹੁਤ ਵੱਡਾ ਧੂਣਾ ਗਾ।
ਸੋਫੀਆ, ਆ ਇੱਧਰ ਉੱਧਰ ਕੀ ਭੱਜੀ ਜਾਂਦੀ ਆ?
ਲੋਕ ਇੱਥੇ ਆਪਣੀ ਸ਼ਰਧਾ ਦੇ ਨਾਲ ਆਉਂਦੇ ਆ ਅਤੇ ਜਿਨ੍ਹਾਂ ਦੀਆਂ ਇੱਛਾ ਪੂਰੀਆਂ ਹੁੰਦੀਆਂ ਨੇ ਉਹ ਸੁੱਖਾਂ ਸੁੱਖਦੇ ਆ ਕਿ ਅਸੀਂ ਇੰਨੇ ਵਾਰ ਇੱਥੇ ਆ ਕੇ ਜਾਵਾਂਗੇ। ਆਪਾਂ ਨੂੰ ਤਾਂ Bala ji ਨੇ ਖੁਦ ਬੁਲਾਇਆ ਸੀ ਅਤੇ ਆਪਣੇ ਮਨ ਦੇ ਵਿੱਚ ਵੀ ਕੋਈ ਸੋਚ ਨਹੀਂ ਸੀ ਕਿ ਅਸੀਂ Bala ji ਦੇ ਮੰਦਰ ਜਾਣਾ ਗਾ।
ਇੱਧਰ ਬਹੁਤ ਟ੍ਰੈਂਡ ਹੈ।
ਇੱਕ ਦਿਨ ਦੇ ਵਿੱਚ ਹੀ ਪ੍ਰੋਗਰਾਮ ਬਣਿਆ ਸੀ।
ਸਾਰੀ ਪੈਂਤੀ ਆ ਤੇ ਤੇ
ਆਪਾਂ ਵੀ ਉਹ Bala ji ਦੀ ਬੁਲਾਏ ਹੋਏ ਪੁਕਾਰ ਨੂੰ ਖੁੰਝਣ ਨਹੀਂ ਦਿੱਤਾ।
ਆਪਾਂ ਧੂਣੇ ਤੇ ਹੋਰ ਕਰੀਰ ਦਾ ਦਰਖਤ ਸੀ, ਉੱਥੇ ਮੱਥਾ ਟੇਕਿਆ, ਜੋ ਕਿ ਬਹੁਤ ਪੁਰਾਣਾ ਹੈਗਾ। ਉਸ ਤੋਂ ਬਾਅਦ ਆਪਾਂ Bala ji ਦੇ ਅੰਦਰ ਮੱਥਾ ਟੇਕਣ ਲਈ ਚਾਲੇ ਪਾ ਦਿੱਤੇ।
ਭੈਣੇ ਆ ਗਿਆ ਮੁੜ ਕੇ।
ਫੇਰ ਤਾਂ ਮੋੜਤਾ ਜਾੜ ਕੇ।
ਹੈ ਜਾੜੀ ਵੀ ਠੀਕ ਹੁਣ।
ਫੇਰ ਮੋੜਤਾ।
ਨਾਲੇ ਹੁਣ ਘਰ ਨੂੰ ਵਾਪਸ ਮੁੜਦੇ ਨੇ।
ਹੁਣ ਹਜੇ ਨੂੰ ਜਾ ਰਹੇ।
ਜਾੜ ਸ਼ਹਿਰ ਉੱਥੇ।
ਜਾੜ ਜਾਂ ਵਿਹੜੇ ਨੂੰ ਜਾੜ ਕਹਿੰਦੇ ਹੁੰਦੇ ਨੇ।
ਅੱਛਾ।
ਜਿੱਥੇ ਟਰੱਕ ਖੜਦੇ ਨੇ, ਆਪਣੇ ਯੂਨੀਅਨ ਕਹਿ ਦਿੰਦੇ ਨੇਗੇ, ਉੱਥੇ ਜਾੜ ਕਹਿੰਦੇ ਨੇ।
ਹਾਂ।
ਉੱਥੇ ਘਰਾਂ 'ਚ ਵੀ ਵਿਹੜਿਆਂ ਨੂੰ ਜਾੜ ਹੀ ਕਹਿੰਦੇ ਨੇ।
ਅੱਛਾ।
ਇਹ ਆਪਾਂ ਉਸ ਤੋਂ ਬਾਅਦ ਜਿੱਧਰ ਆਮ ਲੋਕਾਂ ਦੇ ਮੱਥਾ ਟੇਕਣ ਦਾ ਰਸਤਾ ਸੀ, ਉਸ ਵੱਲ ਪ੍ਰਵੇਸ਼ ਕਰ ਦਿੱਤਾ ਆਮ ਪਬਲਿਕ ਦਾ। ਇਹਦੇ ਵਿੱਚ ਵੀ ਆਈ ਪੀ ਰਸਤੇ ਨੇ ਤਿੰਨ ਚਾਰ, ਜੋ ਕਿ ਰਿਚ ਫੈਮਲੀਆਂ ਲਈ ਰਸਤੇ ਬਣੇ ਹੋਏ ਨੇ। ਇਹ ਗੇਟ ਤੁਸੀਂ ਦੇਖ ਰਹੇ ਹੋ, ਇਹ ਵੀ ਆਈ ਪੀ ਦਾ। ਵੀ ਆਈ ਪੀ ਨੂੰ ਨਜ਼ਦੀਕ ਤੋਂ ਦਿਖਾਇਆ ਜਾਂਦਾ ਤੇ ਆਮ ਪਬਲਿਕ ਲਈ ਦੂਰ ਤੋਂ ਬਣਾਇਆ ਹੋਇਆ ਮੰਦਰ ਦੇ ਰਸਤੇ। ਸਭ ਤੋਂ ਪਹਿਲਾਂ ਪੈਦਲ ਆਉਣਾ ਪੈਂਦਾ, ਉਸ ਤੋਂ ਬਾਅਦ ਫਿਰ ਸੀੜੀਆਂ ਚੜ੍ਹਨਾ ਪੈਂਦਾ, ਸੀੜੀਆਂ ਚੜ੍ਹਨ ਤੋਂ ਫਿਰ ਨੀਚੇ ਉਤਰਿਆ ਜਾਂਦਾ, ਉਸ ਤੋਂ ਬਾਅਦ ਫਿਰ ਅੱਗੇ ਲਾਈਨਾਂ ਦੇ ਵਿੱਚ ਜਾਇਆ ਜਾਂਦਾ। ਦੇਖੋ, ਪਹਿਲਾਂ ਆਪਾਂ ਉੱਪਰ ਚੜ੍ਹੇ, ਫਿਰ ਆਪਾਂ ਨੀਚੇ ਉਤਰੇ। ਤਕਰੀਬਨ ਇੱਕ ਘੰਟਾ ਪਲੱਸ ਲੱਗਿਆ ਮੱਥਾ ਟੇਕਣ 'ਤੇ। ਆਪਾਂ ਤੁਹਾਨੂੰ ਦਿਖਾਵਾਂਗੇ ਝਲਕੀਆਂ। ਇਸ ਤਰ੍ਹਾਂ ਲਾਈਨਾਂ ਦੇ ਵਿੱਚ ਦੀ ਘੁੰਮਦੇ ਹੋਏ ਮੇਨ ਸਥਾਨ ਵੱਲ ਪਹੁੰਚੇ। ਪੂਰੀ ਸੰਗਤ ਦਰਸ਼ਨ ਕਰਨ ਲਈ ਜਾ ਰਹੀ ਹੈ। ਸ਼ਨੀਵਾਰ ਦਾ ਤੇ ਐਤਵਾਰ ਦਾ ਦਿਨ ਸੀ, ਜਿਸ ਦਿਨ ਆਪਾਂ Bala ji ਦੇ ਦਰਸ਼ਨ ਕਰਨ ਗਏ ਸੀ ਸ਼ਨੀਵਾਰ ਦੇ ਸ਼ਾਮ ਨੂੰ। ਸੰਗਤਾਂ ਨਾਅਰੇ ਲਗਾ ਰਹੀਆਂ ਨੇ ਜੈ ਸ਼੍ਰੀ Bala ji ਦੇ। ਇੱਥੇ ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ ਗੀ ਅਤੇ ਆਪਣੇ ਆਮ ਲੋਕ ਨਹੀਂ ਜਾਂਦੇ, ਮਹਾਜਨ ਲੋਕ ਅਤੇ ਬਿਜ਼ਨਸ ਲੋਕ ਬਹੁਤ ਜਾਂਦੇ ਨੇ ਇੱਥੇ ਮੱਥਾ ਟੇਕਣ ਲਈ। ਅਤੇ ਜੋ ਨਜ਼ਦੀਕ ਦੇ ਲੋਕ ਨੇ ਉਹ ਤਾਂ ਬਹੁਤ ਜ਼ਿਆਦਾ ਆਉਂਦੇ ਹੀ ਆਉਂਦੇ ਨੇ, ਜੋ Punjab, Haryana, Punjab ਦੇ ਲੋਕ ਨੇ ਦੂਰੋਂ ਪੈਂਦੇ ਨੇ, ਦੂਰੋਂ ਚੱਲ ਕੇ ਜਾਂਦੇ ਘੱਟ ਜਾਂਦੇ ਨੇ। ਆਪਾਂ ਮੰਦਰ ਦੇ ਵੱਲ ਵਧਦੇ ਹੋਏ ਤਕਰੀਬਨ ਜੇਕਰ ਲਾਈਨ ਚੱਲਦੀ ਜਾਂਦੀ ਹੈ ਤਾਂ ਅੱਧਾ ਘੰਟਾ ਮੱਥਾ ਟੇਕਣ 'ਤੇ ਲੱਗ ਜਾਂਦਾ, ਅੱਧਾ ਘੰਟੇ ਤੋਂ ਪਲੱਸ ਪਲੱਸ ਲੱਗ ਜਾਂਦਾ, ਉਹ ਵੀ ਜੇ ਲਾਈਨ ਚੱਲਦੀ ਜਾਂਦੀ ਹੈ, ਸੰਗਤਾਂ ਰੁਕਦੀਆਂ ਨਹੀਂ। ਆਪਾਂ ਤੁਹਾਨੂੰ Bala ji ਦੀ ਪਿਕਚਰ ਦਿਖਾਵਾਂਗੇ। ਇਹ Bala ji ਦੀ ਪਿਕਚਰ ਹੈ, ਮੇਨ ਫੋਟੋ ਇਹ Bala ji ਦੀ, ਜੋ ਕਿ ਉੱਥੇ ਅੰਦਰ ਲੱਗੀ ਹੋਈ ਹੈ ਮੇਨ। ਇਹ Bala ji ਦੀ ਫੋਟੋ ਹੈ ਜੋ ਇੱਕ ਗਰੀਬ ਕਿਸਾਨ ਨੂੰ ਉਸਦੇ ਖੇਤ ਵਿੱਚੋਂ ਪੁੱਟਣ 'ਤੇ ਮਿਲੀ ਸੀ। ਉਸ ਤੋਂ ਬਾਅਦ ਇਹ ਪੁਜਾਰੀਆਂ ਦੇ ਹਵਾਲੇ ਕੀਤਾ ਗਿਆ, ਜੋ ਕਿ ਇੱਕ ਮਾਮਾ ਭਾਣਜਾ ਸੀ, ਉਹਨਾਂ ਪੁਜਾਰੀਆਂ ਨੂੰ ਦੇ ਦਿੱਤਾ ਜੋ ਇੱਕ ਮਾਮਾ ਭਾਣਜਾ ਸੀ। ਅਤੇ ਉਸ ਮਾਮੇ ਭਾਣਜੇ ਦਾ ਹੀ ਪਰਿਵਾਰ ਇਸ ਮੰਦਰ ਦੀ ਪੂਰੀ ਸੇਵਾ ਸੰਭਾਲ ਕਰ ਰਿਹਾ। ਉਹ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ Bala ji ਦੇ ਮੇਨ ਅੰਦਰ ਦਰਬਾਰ ਦੀਆਂ ਫੋਟੋਆਂ। ਇਹ ਪੂਰਾ ਗੋਲਡ ਦੀਆਂ ਫੋਟੋਆਂ ਬਣਾਈਆਂ ਹੋਈਆਂ ਨੇ। ਅਤੇ ਆਪਾਂ ਤੁਹਾਨੂੰ ਦਿਖਾਵਾਂਗੇ Bala ji ਦੀ ਜੋ ਪਹਿਲਾਂ ਫੋਟੋ ਦਿਖਾਈ ਸੀ, ਉਹ ਓਰੀਜਨਲ ਫੋਟੋ ਅੰਦਰ ਜੋ ਜ਼ਮੀਨ ਦੇ ਵਿੱਚੋਂ ਪ੍ਰਾਪਤ ਹੋਈ ਸੀ, ਉਹ ਦਿਖਾਵਾਂਗੇ। ਤੁਸੀਂ ਉਹ ਬਿਲਕੁਲ ਸਾਹਮਣੇ ਦੇਖ ਰਹੇ ਹੋ Bala ji ਦੀ ਉਹ ਫੋਟੋ ਜਿਸ ਦੇ ਜ਼ਮੀਨ ਦੇ ਵਿੱਚੋਂ ਪ੍ਰਗਟ ਹੋਈ ਸੀ। ਇੱਥੇ ਵੀਡੀਓ ਬਣਾਉਣੀ ਅਲਾਉਡ ਨਹੀਂ ਸੀ, ਆਪਾਂ ਫੇਰ ਵੀ ਕੋਸ਼ਿਸ਼ ਕਰੀ ਕਿ ਤੁਹਾਨੂੰ ਵੀਡੀਓ ਬਣਾ ਕੇ ਦਿਖਾਇਆ ਜਾਵੇ Bala ji ਦੇ ਅੰਦਰੋਂ ਦਰਬਾਰ ਦੀਆਂ ਫੋਟੋਆਂ। ਇਹ Bala ji ਦੀ ਮੇਨ ਫੋਟੋ ਹੈ। ਜੈ ਸ਼੍ਰੀ Bala ji. ਉਸ ਤੋਂ ਬਾਅਦ ਮੱਥਾ ਟੇਕਿਆ ਅਤੇ ਅਸੀਂ ਵਾਪਸ ਆਏ ਅਤੇ ਬਾਜ਼ਾਰ ਘੁੰਮਿਆ। ਬਾਜ਼ਾਰ ਘੁੰਮਣ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਸਜਿਆ ਹੋਇਆ ਹੈ ਬਾਜ਼ਾਰ। ਅਤੇ ਬਾਜ਼ਾਰਾਂ ਦੇ ਵਿੱਚੋਂ ਅਸੀਂ ਕੁਛ ਥੋੜ੍ਹੀ ਮੋਟੀ ਸ਼ੋਪਿੰਗ ਕੀਤੀ, ਜੋ ਕਿ Punjab ਦੇ ਵਿੱਚ ਟੋਫੀਆਂ ਨਹੀਂ ਮਿਲਦੀਆਂ, ਉਹ ਪੂਰੀਆਂ ਟੋਫੀਆਂ ਇੱਧਰ ਰੰਗ ਬਿਰੰਗੀਆਂ ਮਿਲ ਰਹੀਆਂ ਨੇ। ਅਤੇ ਆਪਾਂ ਆਲੇ ਦੁਆਲੇ ਦਾ ਮੰਦਰ ਦਾ ਬਾਜ਼ਾਰ ਪੂਰਾ ਘੁੰਮਿਆ।
ਮਨਵੀਰ।
ਆਪਾਂ ਤੁਹਾਨੂੰ ਦਿਖਾਵਾਂਗੇ Bala ji ਦੇ ਮੰਦਿਰ ਦਾ ਇੱਕ ਨੰਬਰ ਗੇਟ ਤੇ ਦੋ ਨੰਬਰ ਗੇਟ। ਇਹ ਬਹੁਤ ਸ਼ਕਤੀਸ਼ਾਲੀ ਵਾਲੀ ਜਗ੍ਹਾ ਹੈ, ਸ਼ਕਤੀਸ਼ਾਲੀ ਜਗ੍ਹਾ ਹੈ। ਇੱਥੇ ਲੋਕ ਆਪਣੀ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਆ। ਇਹ ਤੁਸੀਂ ਹੋਟਲ ਦੇਖ ਰਹੇ ਹੋ। ਇਹ Bala ji ਦੇ ਮੰਦਿਰ ਦਾ ਦੋ ਨੰਬਰ ਗੇਟ ਹੈ। ਇੱਥੋਂ ਵੀ ਸੰਗਤਾਂ ਜੋ ਇਸ ਸਾਈਡ ਤੋਂ ਆਉਂਦੀਆਂ ਨੇ, ਉਹ ਦਰਸ਼ਨ ਕਰਦੀਆਂ ਅਤੇ ਆਪਾਂ ਤਿੰਨ ਨੰਬਰ ਗੇਟ ਤਾਈਂ ਦੀ ਐਂਟਰੀ ਕਰਕੇ ਦਰਸ਼ਨ ਕੀਤੇ ਸੀ। ਅਤੇ ਉਸ ਤੋਂ ਬਾਅਦ ਆਪਾਂ ਦੂਸਰੇ ਦਿਨ ਸਵੇਰੇ ਹੀ ਵਾਪਸੀ ਚਾਲੇ ਪਾ ਦਿੱਤੇ ਆਪਣੇ ਘਰ ਵੱਲ। Rajsthan ਤੋਂ ਆਏ Haryana, ਹਰਿਆਣੇ ਤੋਂ ਆਏ Punjab. ਅਤੇ ਉਸ ਤੋਂ ਬਾਅਦ ਆਪਾਂ ਆਉਣਾ ਸੀ ਸਕੂਲ ਦੇ ਵਿੱਚ। ਸਕੂਲ ਦੇ ਵਿੱਚ ਸੀ ਤਨਵੀਰ ਦੀ ਸੱਤਵੀਂ ਫੇਟ, ਉੱਥੇ ਆਪਾਂ ਪਹੁੰਚ ਗਏ ਸੱਤਵੀਂ ਫੇਟ ਦੇ ਵਿੱਚ, ਜੋ ਕਿ ਜਿਸ ਦਿਨ ਦਾ ਸਕੂਲ ਬਣਿਆ ਸੀ ਉਸ ਤੋਂ ਬਾਅਦ ਇਹ ਸੱਤਵੀਂ ਫੇਟ ਬਣੀ ਹੋਈ ਸੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।